ਦੁਨੀਆ ਅੰਦਰ ਜਾਣਾ, ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵੰਦੇ, ਰਾਹ ਭੀੜੇ ਅੱਗੇ ਜਾਵਣਾ। ਨੰਗਾ ਤੁਰ ਚਾਲਿਆ ਤਾਂ ਦਿਸੈ ਖੜਾ ਡਰਾਵਣਾ। ਕਰ ਔਗਣ ਪਛੋਤਾਵਣਾ, ਪਛੋਤਾਵਣਾ ਕਰ
ਪੌੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ।
ਮੈਂ ਆਪਣਾ ਟਾਈਮ
ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ। ਨੰਗਾ ਤੁਰ ਚਾਲਿਆ ਨਾ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ।
ਛੇ ਵਜੇ ਤੇ ਛੇ ਵਜੇ ਸਾਢੇ ਸਵਾ ਛੇ ਟਾਈਮ ਬਦਲ ਗਿਆ।
ਤੂੰ ਹਰ ਤੇਰਾ ਸਭ ਕੋ ਸਭ ਤੁਮੇ ਉਪਾਈ, ਰਾਮ ਰਾਜੇ।
ਜਾਣਾ ਪ੍ਰਸ਼ਾਦ ਇੱਕ ਮਿੰਟ ਦੇ।
ਤੂੰ ਹਰ ਤੇਰਾ।